ਕੰਗਣਾ ਰਣੌਤ ਦੇ ਚਪੇੜ ਵੱਜਣ ਤੋਂ ਬਾਅਦ ਪੂਰੀ ਦੁਨੀਆ ਦੇ ਵੱਡੇ ਹਿੱਸੇ ਨੇ ਕੁਲਵਿੰਦਰ ਕੌਰ ਦੀ ਸਪੋਰਟ ਕੀਤੀ ਹੈ। ਪਰ ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹਿਣਾ, ਕਿਤੇ ਇਹ ਨਾ ਹੋਵੇ ਪ੍ਰਧਾਨ ਮੰਤਰੀ ਬਾਜੇਕੇ ਵਾਂਗੂ ਮਗਰੋਂ ਕੋਈ ਉਹਦੀ ਬਾਤ ਹੀ ਨਾ ਪੁੱਛੇ। ਇਹ ਗੱਲ ਮੈਂ ਇੱਥੇ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਗਾ, ਕਿਉਂਕਿ ਉਹਦੇ ਨਾਲ ਖੜਨ ਦਾ ਵੇਲਾ ਗਾ। ਇੱਕ ਹੋਰ ਤੁਹਾਨੂੰ ਗੱਲ ਦੱਸਦਾ, ਉਹਦੇ ਪਰਿਵਾਰ ਦਾ ਬਿਆਨ ਸਾਹਮਣੇ ਆਇਆ, ਕੁਲਵਿੰਦਰ ਕੌਰ ਦੇ ਭਰਾ ਦਾ ਬਿਆਨ ਸਾਹਮਣੇ ਆਇਆ ਕਿ ਅਸੀਂ ਆਪਣੀ ਭੈਣ ਦੇ ਨਾਲ ਖੜ੍ਹੇ ਹਾਂ ਤੇ ਨਾਲ ਹੀ ਰਹਾਂਗੇ। ਤੇ ਕੁਲਵਿੰਦਰ ਕੌਰ ਹੈ ਕਿੱਥੇ? ਕੁਲਵਿੰਦਰ ਕੌਰ ਹੈ ਕਿੱਥੇ? ਇਹ ਚੀਜ਼ ਵੀ ਸਾਨੂੰ ਧਿਆਨ 'ਚ ਰੱਖਣੀ ਪੈਣੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਯੂਨੀਅਨਾਂ ਵੀ ਉਹਨਾਂ ਦੇ ਹੱਕ ਦੇ ਵਿੱਚ ਆਈਆਂ ਨੇ। ਕਿਸਾਨ ਯੂਨੀਅਨ ਦਾ ਬਿਆਨ ਆਇਆਗਾ ਕਿ ਅਸੀਂ ਕੁਲਵਿੰਦਰ ਕੌਰ ਦੇ ਨਾਲ ਖੜ੍ਹੇ ਹਾਂ ਤੇ ਕੰਗਣਾ ਰਣੌਤ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ। ਉਹ ਜਦੋਂ ਵੀ ਬੋਲਦੀ ਹੈ, ਮੂੰਹ ਚੋਂ ਅੱਗ ਹੀ ਬੋਲਦੀ ਹੈ, ਮੂੰਹ ਚੋਂ ਅੱਗ ਹੀ ਕੱਢਦੀ ਹੈ। ਪਰ ਜਦੋਂ ਅਸੀਂ ਕਿਤੇ ਗਲਤ ਬੋਲਾਂਗੇ, ਕਿਸੇ ਵੀ ਜਾਤ ਨੂੰ, ਕਿਸੇ ਵੀ ਧਰਮ ਨੂੰ, ਕਿਸੇ ਵੀ ਖਿੱਤੇ ਨੂੰ ਗਲਤ ਬੋਲਾਂਗੇ, ਬੇਸ਼ੱਕ ਕਿਸਾਨ ਹੋਣ, ਬੇਸ਼ੱਕ ਮਜ਼ਦੂਰ ਹੋਣ, ਬੇਸ਼ੱਕ ਸਾਡੀਆਂ ਮਾਤਾਵਾਂ ਭੈਣਾਂ ਹੋਣ, ਜਿਵੇਂ ਇਹਨੇ ਜਿਸ ਗੱਲ ਤੇ ਬੋਲਿਆ ਸੀ, ਸਾਡੀਆਂ ਮਾਤਾਵਾਂ ਨੂੰ ਕਿਹਾ ਸੀ ਸੌ ਸੌ ਰੁਪਈਏ ਖਾਤਰ ਇਹ ਲੈ ਕੇ ਧਰਨਿਆਂ ਤੇ ਆ ਜਾਂਦੀਆਂ ਨੇ। ਇਸੇ ਤਰ੍ਹਾਂ ਜੇ ਕਿਸੇ ਨੂੰ ਵੀ ਕੋਈ ਗਲਤ ਬੋਲਦੀ ਹੈ, ਚਾਹੇ ਪੰਜਾਬੀਆਂ ਨੂੰ, ਚਾਹੇ ਸਿੱਖਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਕਿਸੇ ਨੂੰ ਵੀ ਗਲਤ ਬੋਲਦੀ ਹੈ ਤਾਂ ਉਹਦਾ ਨਤੀਜਾ ਭੁਗਤਣਾ ਪੈਣਾ। ਰਹੀ ਗੱਲ ਕਿਸਾਨਾਂ ਨੇ ਜਿਹੜੀ ਗੱਲ ਕਹੀ ਹੈ ਕਿ ਇਹਦਾ ਡੋਪ ਟੈਸਟ ਹੋਣਾ ਚਾਹੀਦਾ, ਉਹ ਗੱਲ ਵੀ ਬਿਲਕੁਲ ਠੀਕ ਹੈ, ਜ਼ਰੂਰ ਇਹਦਾ ਡੋਪ ਟੈਸਟ ਹੋਣਾ ਚਾਹੀਦਾ ਗਾ। ਤੇ ਪੰਜਾਬੀਆਂ ਨੂੰ ਵੀ ਅਪੀਲ ਆ ਕਿ ਕੁਲਵਿੰਦਰ ਕੌਰ ਦੇ ਨਾਲ ਖੜਨ ਦੀ ਜ਼ਰੂਰਤ ਆ ਗਈ। ਤੇ ਇੱਕ ਇੱਕ ਗੱਲ ਹੋਰ ਤੁਹਾਨੂੰ ਕੰਗਣਾ ਦੀ ਮੈਂ ਦੱਸ ਦਾਂਗਾ, ਜਦੋਂ ਵੀ ਇਹ ਸਟੋਰੀ ਪਾਉਂਦੀ ਹੈ, ਸਟੋਰੀ ਪਾਉਣ ਤੋਂ ਬਾਅਦ ਇਹ ਡਿਲੀਟ ਕਰ ਦਿੰਦੀ ਹੈ। ਪਿੱਛੇ ਜੇ ਸਟੋਰੀ ਪਾਈ ਇਹਨੇ ਅੱਗੇ ਫਿਲਮ ਇੰਡਸਟਰੀ ਮੇਰੇ ਨਾਲ ਨਹੀਂ ਖੜੀ, ਫਿਲਮ ਇੰਡਸਟਰੀ ਦਾ ਪਝੱਤਰ ਪਰਸੈਂਟ ਹਿੱਸਾ ਇਹਦੇ ਨਾਲ ਬਣਦੀ ਨਹੀਂ, ਪਝੱਤਰ ਪਰਸੈਂਟ ਹਿੱਸੇ ਦੀ ਕਿਸਾਨਾਂ ਨਾਲ ਇਹਦੀ ਨਹੀਂ ਬਣਦੀ, ਮਜ਼ਦੂਰਾਂ ਨਾਲ ਇਹਦੀ ਨਹੀਂ ਬਣਦੀ। ਫਿਰ ਉੱਤੋਂ ਇਹਦੀ ਭੈਣ ਦਾ ਬਿਆਨ ਆਉਂਦਾ ਗਾ ਕਿ ਮੇਰੀ ਭੈਣ ਨਾਲ ਜਿਹੜਾ ਹੋਇਆ ਗਲਤ ਹੋਇਆ, ਜਿਹੜੇ ਪੰਜਾਬੀ ਨੇ ਉਹ ਖਾਲਿਸਤਾਨੀ ਨੇ। ਇੱਥੋਂ ਤੱਕ ਕਿ ਇੱਕ ਸਾਧਵੀ ਦਾ ਬਿਆਨ ਆਉਂਦਾ ਗਾ, ਪਤਾ ਨਹੀਂ ਕਿਹੜੇ ਧਰਮ ਦੀ ਉਹ ਸਾਧਵੀ ਹੈ, ਤੇ ਉਹਦਾ ਬਿਆਨ ਆਉਂਦਾ ਗਾ, ਉਹਨੇ ਕਿਹਾ ਗਾ, ਉਹ ਕਹਿੰਦੀ ਰਾਜਪੂਤੋ ਇਕੱਠੇ ਹੋ ਜਾਓ, ਨਹੀਂ ਤੁਹਾਨੂੰ ਇਕੱਲੇ ਇਕੱਲੇ ਨੂੰ ਇਹ ਕੁੱਟਣਗੇ, ਮਾਰਨਗੇ। ਮੈਂ ਤੁਹਾਨੂੰ ਇੱਥੇ ਇੱਕ ਗੱਲ ਯਾਦ ਕਰਾਉਣੀ ਚਾਹੁੰਦਾ, ਕਿਸੇ ਨੂੰ ਕੋਈ ਕੁਛ ਨਹੀਂ ਕਹਿੰਦਾ, ਪਰ ਜੇ ਕੋਈ ਗਲਤ ਬਿਆਨਬਾਜ਼ੀ ਕਰੂਗਾ, ਕੋਈ ਗਲਤ ਬੋਲੂਗਾ ਕਿਸੇ ਧਰਮ ਬਾਰੇ, ਕਿਸੇ ਖਿੱਤੇ ਬਾਰੇ, ਚਾਹੇ ਕਿਸੇ ਮਜ਼ਦੂਰਾਂ ਬਾਰੇ, ਕਿਸਾਨਾਂ ਬਾਰੇ, ਕਿਸੇ ਸਾਡੀਆਂ ਮਾਤਾਵਾਂ ਭੈਣਾਂ ਬਾਰੇ ਜੇ ਕੋਈ ਗਲਤ ਬੋਲੂਗਾ ਤਾਂ ਉਹਨੂੰ ਨਤੀਜਾ ਭੁਗਤਣਾ ਪਊਗਾ। ਉਹ ਚਾਹੇ ਚਾਹੇ ਕੋਈ ਰਾਜਪੂਤ ਹੋਵੇ, ਚਾਹੇ ਕੋਈ ਪੰਜਾਬੀ ਹੋਵੇ, ਚਾਹੇ ਕੋਈ ਹੋਰ ਕਿਸੇ ਵੀ ਧਰਮ ਦਾ ਹੋਵੇ, ਕਿਉਂਕਿ ਉਹਨੂੰ ਨਤੀਜਾ ਭੁਗਤਣਾ ਪਊਗਾ। ਤੁਹਾਡੇ ਮੈਂ ਚੇਤੇ ਵੀ ਕਰਵਾ ਦਿੰਦਾ, ਇਹਨਾਂ ਨੇ ਕਿਹਾ ਕਿ ਇੰਦਰਾ ਗਾਂਧੀ ਦੇ ਬੱਤੀ ਗੋਲੀਆਂ ਵੱਜੀਆਂ ਜਾਂ ਸੱਤੀ ਗੋਲੀਆਂ ਵੱਜੀਆਂ, ਕਿ ਉਸੇ ਤਰ੍ਹਾਂ ਹੀ ਮੇਰੇ ਮੇਰੇ ਅੱਜ ਥੱਪੜ ਵੱਜਿਆ।
ਉਸੇ ਤਰ੍ਹਾਂ ਹੀ ਕਹਿੰਦੀ ਮੇਰੇ ਥੱਪੜ ਵੱਜਿਆ, ਉਸੇ ਤਰ੍ਹਾਂ ਹੀ ਉਹਦੀ ਭੈਣ ਨੇ ਕਿਹਾ, ਕਹਿੰਦੀ ਮੇਰੀ ਭੈਣ ਸਟਰੋਂਗ ਸੀਗੀ, ਉਹਨੇ ਇਹ ਚੀਜ਼ ਕਹੀ ਹੈਗੀ। ਪਰ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਵੀ ਕੋਈ ਪੰਜਾਬ ਤੇ ਪੰਜਾਬ ਦੇ ਸਿੱਖੀ ਦਾ ਘਾਣ ਕਰੂਗਾ, ਪੰਜਾਬ ਦੀ ਨੌਜਵਾਨੀ ਦਾ ਘਾਣ ਕਰੂਗਾ, ਉਹਨੂੰ ਇਹ ਨਤੀਜੇ ਭੁਗਤਣੇ ਪੈਣਗੇ। ਤੁਹਾਨੂੰ ਮੈਂ ਯਾਦ ਕਰਵਾ ਦਿੰਦਾ ਇੱਕ, ਜੇ ਬੇਅੰਤ ਸਿੰਘ ਮੁੱਖ ਮੰਤਰੀ ਹੁੰਦੇ ਸੀ, ਉਹਨੇ ਨੌਜਵਾਨੀ ਦਾ ਘਾਣ ਕੀਤਾ ਸੀ ਤੇ ਉਹਨੂੰ ਵੀ ਨਤੀਜਾ ਭੁਗਤਣਾ ਪਿਆ ਸੀ। ਇੰਦਰਾ ਗਾਂਧੀ ਨੇ ਹਰਮੰਦਰ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਸੀ, ਉਹਨੂੰ ਨਤੀਜਾ ਭੁਗਤਣਾ ਪਿਆ। ਇਹ ਤਾਂ ਹਜੇ ਇੱਕ ਥੱਪੜ ਹੀ ਵੱਜਿਆ, ਥੱਪੜ ਥੱਪੜ ਮਾਰਨ ਵਾਲੇ ਖਾਲਿਸਤਾਨੀ ਨਹੀਂ ਹੁੰਦੇ। ਇੱਕ ਗੱਲ ਤੁਹਾਨੂੰ ਦੱਸ ਦਈਏ, ਥੱਪੜ ਮਾਰਨ ਵਾਲੇ ਖਾਲਿਸਤਾਨੀ ਨਹੀਂ ਹੁੰਦੇ। ਪਰ ਤੁਹਾਨੂੰ ਇਹ ਚੀਜ਼ਾਂ ਆਪਦੇ ਜਦੋਂ ਮੂੰਹ ਦੇ ਵਿੱਚੋਂ ਕੋਈ ਗੱਲ ਕੱਢਦੇ ਹੋ ਤਾਂ ਉਹਨੂੰ ਸੋਚ ਸਮਝ ਕੇ ਤੋਲ ਕੇ ਬੋਲੋ ਕਿ ਅਸੀਂ ਕੀ ਕਹਿ ਰਹੇ ਹਾਂ। ਜਦੋਂ ਵੀ ਤੁਸੀਂ ਕਿਸੇ ਵੀ ਧਰਮ ਤੇ ਜਾਤ ਤੇ ਅਟੈਕ ਕਰੋਗੇ ਤਾਂ ਤੁਹਾਨੂੰ ਇਹ ਨਤੀਜੇ ਜਿਹੜੇ ਭੁਗਤਣੇ ਪੈਣੇ ਨੇ। ਇਸੇ ਕਰਕੇ ਪੰਜਾਬੀਆਂ ਨੂੰ ਨਾਲ ਖੜਨ ਦੀ ਲੋੜ ਆ ਕੁਲਵਿੰਦਰ ਕੌਰ ਦੇ। ਕੁਲਵਿੰਦਰ ਕੌਰ ਕਿੱਥੇ ਹੈ, ਉਹਦੇ ਨਾਲ ਕੀ ਹੋ ਰਿਹਾ ਹੈ, ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਵੀ ਕਹਿ ਰਹੇ ਨੇ ਕਿ ਕੁਲਵਿੰਦਰ ਕੌਰ ਨੂੰ ਜਿਹੜੀ ਫੰਡਿੰਗ ਹੋਈ ਆ ਬਾਹਰੋਂ, ਖਾਲਿਸਤਾਨੀਆਂ ਵੱਲੋਂ ਫੰਡਿੰਗ ਹੋਈ ਆ, ਉਹਦੀ ਜਾਂਚ ਹੋਣੀ ਚਾਹੀਦੀ ਹੈ, ਉਹਦਾ ਰਿਮਾਂਡ ਲੈਣਾ ਚਾਹੀਦਾ, ਉਹਨੂੰ ਸਸਪੈਂਡ ਨਹੀਂ, ਉਹਦੀ ਉਹਦਾ ਰਿਮਾਂਡ ਲੈ ਕੇ ਉਹਨੂੰ ਤਸ਼ੱਦਦ ਦੇਣਾ ਚਾਹੀਦਾ, ਇੱਥੋਂ ਤੱਕ ਵੀ ਕਹਿ ਰਹੇ ਨੇ। ਪਰ ਪੰਜਾਬੀਓ ਇੱਕ ਮੁੱਠ ਹੋ ਜਾਓ, ਪੂਰੀ ਦੁਨੀਆ 'ਚ ਵੱਸਦੇ ਇਨਸਾਫ ਪਸੰਦ ਲੋਕੋ, ਜੇ ਅੱਜ ਕੁਲਵਿੰਦਰ ਕੌਰ ਨੂੰ ਇਨਸਾਫ ਮਿਲਣਾ ਚਾਹੀਦਾ, ਉਸ ਕੰਗਣਾ ਰਣੌਤ ਦਾ ਜਿਵੇਂ ਕਿਸਾਨ ਆਗੂਆਂ ਨੇ ਕਿਹਾ ਡੋਪ ਟੈਸਟ ਹੋਣਾ ਚਾਹੀਦਾ ਗਾ। ਜਦੋਂ ਵੀ ਉਹ ਬੋਲਦੀ ਹੈ ਪਤਾ ਨਹੀਂ ਕੀ ਖਾਂਦੀ ਹੈ, ਪਤਾ ਨਹੀਂ ਕੀ ਨਹੀਂ, ਉਹਨੇ ਗਲਤ ਹੀ ਬੋਲਣਾ। ਜਦੋਂ ਵੀ ਜਦੋਂ ਵੀ ਸਟੋਰੀਆਂ ਪਾਉਂਦੀਆਂ, ਉਹਨੇ ਸਟੋਰੀਆਂ ਦੇ ਵਿੱਚ ਵੀ ਗਲਤ ਬੋਲਣਾ ਗਾ। ਇਹ ਚੀਜ਼ ਨੂੰ ਧਿਆਨ 'ਚ ਰੱਖਿਓ ਤੇ ਕੁਲਵਿੰਦਰ ਕੌਰ ਦੇ ਨਾਲ ਖੜਨ ਦੀ ਲੋੜ ਹੈ। ਤੇ ਪ੍ਰਧਾਨ ਮੰਤਰੀ ਬਾਜੇਕੇ ਵੀ ਯਾਦ ਰੱਖਿਓ, ਪ੍ਰਧਾਨ ਮੰਤਰੀ ਬਾਜੇਕੇ ਨੂੰ ਸਾਰੇ ਉਹਦੇ ਨਾਲ ਦੇ ਕਰੀਬੀ ਵੀ ਛੱਡ ਗਏ ਸੀ ਉਦੋਂ, ਪਰ ਇਹ ਗੱਲ ਹੁਣ ਨਹੀਂ ਹੋਣੀ ਚਾਹੀਦੀ। ਕੁਲਵਿੰਦਰ ਕੌਰ ਦੇ ਨਾਲ ਖੜਨ ਦਾ ਲੋੜ ਹੈ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।